ਆਪਣੇ ਨਾਲ ਤਾਂ ਹੋਈ ਵੀ ਹੋਈ ਹੈ, ਫੂਲ ਵਾਲਿਆਂ ਨਾਲ ਵੀ ਠੱਗੀ ਹੋ ਗਈ, ਉਹਨਾਂ ਦੇ ਵੀ ਖੋਲ੍ਹ ਲਏ 2 ਦਿਨ, ਉਹ ਵੀ 3 ਦਿਨ ਹੀ ਲੱਗਿਆ ਕਰੂ ਹਫ਼ਤੇ 'ਚ, ਆਪਣੇ ਹਫ਼ਤੇ 'ਚ 2 ਦਿਨ ਲੱਗਿਆ ਕਰੂ। ਇਹ ਥੋੜਾ ਜਿਹਾ ਚਿਰ ਹੀ ਡੱਗ ਟਪਾਊ, ਨੋਟੀਫਿਕੇਸ਼ਨ ਕੋਈ ਨਹੀਂ। ਲੈ, ਇਹ ਕਹਿੰਦੇ ਅਸੀਂ ਚੱਕਿਆ ਨਹੀਂ ਬਲਾਕ, ਚੱਕਣ ਨਹੀਂ ਦਿੰਦੇ। ਲੈ ਮੇਰਾ ਇੱਕ ਚੈਲੰਜ ਹੈ, ਜੇ ਬਲਾਕ ਨਹੀਂ ਚੱਕੀਦਾ, ਚੋਣਾਂ ਹੋਣੀਆਂ ਨੇ ਸਤੰਬਰ ਦੇ ਅਖੀਰ ਤੇ ਬਲਾਕ ਸੰਮਤੀ ਦੇ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਅਗਲੇ ਮਹੀਨੇ ਦੀ ਅਖੀਰ ਤੇ ਚੋਣਾਂ ਹੋਣੀਆਂ ਨੇ, ਫਿਰ ਭਗਤੇ ਦੀ ਚੋਣ ਕਰਾ ਕੇ ਵਿਖਾਇਓ। ਭਗਤੇ ਦੀ ਚੋਣ ਕਰਾ ਦਿਓ, ਅਸੀਂ ਮੰਨ ਜਾਂਗੇ ਬਲਾਕ ਦੀ, ਤੁਹਾਡੀ ਗੱਲ ਨੂੰ ਸੱਚੀ ਮੰਨ ਜਾਂਗੇ। ਤੇ ਜੇ ਭਗਤੇ ਦੀ ਚੋਣ ਹੀ ਨਹੀਂ ਹੁੰਦੀ, ਇਕੱਲੇ ਫੂਲ ਦੀ ਹੋਊਗੀ, ਸਾਰਾ ਆਪਣੇ ਪਿੰਡ ਫੂਲ 'ਚ ਪੈ ਕੇ ਚੋਣ ਹੋਊਗੀ, ਤੇ ਫੇਰ ਕਿਵੇਂ ਰਹਿ ਗਿਆ ਬਲਾਕ ਵੀ ਤੁਹਾਡਾ?
ਧਰਨਾ ਨਾ ਲਾਵਾਂਗੇ ਤਾਂ ਕਿਸੇ ਨੇ ਆਪਾਂ ਨੂੰ ਵਾਪਸ ਨਹੀਂ ਦੇਣਾ। ਜਿਹੜੀਆਂ ਇਮਾਰਤਾਂ ਹੈ, ਉਹ ਖੰਡਰ ਬਣ ਜਾਣਗੀਆਂ।
ਹੋਣੀ ਨਹੀਂ। ਇਹ ਤਾਂ ਲਾ ਲਾ, ਇਹ ਤਾਂ ਟੈਂਪਰੇਰੀ ਇਹਨਾਂ ਤੇ ਦਬਾਅ ਵੱਧ ਗਿਆ ਕਰਕੇ ਟੈਂਪਰੇਰੀ ਇਹਨਾਂ ਨੇ ਕਿਹਾ ਡੀਸੀ ਨੂੰ ਵੀ ਜੀ 2 ਦਿਨ ਬੀਡੀਓ ਨੂੰ ਉੱਥੇ ਭੇਜ ਦਿਆ ਕਰੋ, ਹਲੇ 2-3 ਮਹੀਨੇ, ਇੰਨੇ ਲੋਕੀ ਭੁੱਲ ਜਾਣਗੇ, ਫਿਰ ਆਪਾਂ ਭਾਵੇਂ ਬੰਦ ਕਰ ਦਿਓ।
ਜੇ 2 ਦਿਨ ਵੀ ਆਉਂਦੇ ਬਲਾਕ ਸੰਮਤੀ ਦੀ ਜਿਹੜੀ ਚੋਣ ਨਹੀਂ ਵੱਖਰੀ ਹੋਣੀ, ਜਿਹੜਾ ਬਲਾਕ ਸੰਮਤੀ ਦਾ ਚੇਅਰਮੈਨ ਬਣਦਾ ਸੀ ਉਹ ਵੱਖਰਾ ਨਹੀਂ ਬਣੂਗਾ।
ਨਹੀਂ ਬਣੇਗਾ ਵੱਖਰਾ ਜੀ, ਫੂਲ ਦਾ ਇੱਕੋ ਹੀ ਬਣੇਗਾ, ਇੱਕੋ ਹੀ ਮੈਂਬਰ ਬਣਨਗੇ, ਆਪਣੇ ਪਿੰਡ ਸਾਰੇ ਫੂਲ ਨਾਲ ਚੋਣ ਉਹਦੇ ਨਾਲ ਬਣਨਗੇ, ਫੂਲ ਦਾ ਆਪਣਾ ਨਹੀਂ ਬਣਦਾ।
ਠੀਕ ਹੈ ਜੀ।
ਜੇ ਬਣਾ ਦੇਣ ਇਹ ਤੇ ਚੋਣ ਕਰਾ ਦੇਣ, ਫਿਰ ਅਸੀਂ ਤਾਂ ਮੰਨ ਲਿਆ ਬਲਾਕ ਹੈਗਾ ਫਿਰ।
ਠੀਕ ਹੈ ਜੀ।
ਫਿਰ ਤਾਂ ਰੌਲਾ ਹੀ ਕੋਈ ਨਹੀਂ।
ਇੱਥੋਂ ਦੇ ਚੇਅਰਮੈਨ ਸਾਹਿਬ ਕਹਿ ਰਹੇ ਜੀ, ਆਮ ਆਦਮੀ ਪਾਰਟੀ ਦੇ, ਕਹਿੰਦੇ ਅਸੀਂ ਰਖਵਾ ਲਿਆ, ਅਸੀਂ ਇਹ ਜਿਹੜਾ
ਮੈਂ ਤਾਂ ਤੁਹਾਨੂੰ ਸਾਫ਼, ਮੈਂ ਮੋਟੀ ਜਿਹੀ ਗੱਲ ਜਟਕੀ ਦੱਸਤੀ ਵੀ ਚੋਣਾਂ ਹੋ ਰਹੀਆਂ ਸਤੰਬਰ ਦੇ ਐਂਡ 'ਚ ਜਾਂ ਅਕਤੂਬਰ ਦੇ ਪਹਿਲੇ ਹਫ਼ਤੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ। ਤੁਸੀਂ ਕਹੋ ਵੀ ਇਹਦੀ ਚੋਣ ਕਰਾ ਦਿਓ ਬਲਾਕ ਦੀ, ਅਸੀਂ ਤੁਹਾਡੀ ਗੱਲ ਸੱਚੀ ਮੰਨ ਲਈ, ਅਸੀਂ ਚੁੱਪ ਕਰ ਜਾਂਗੇ ਬਲਾਕ ਦੇ ਰੌਲੇ ਕਰਦੇ। ਚੋਣ ਹੋ ਗਈ ਤਾਂ ਫਿਰ ਬਲਾਕ ਰਹਿ ਗਿਆ ਆਪਣਾ। ਤੇ ਜੇ ਇਹਦੀ ਚੋਣ ਹੀ ਨਹੀਂ ਹੁੰਦੀ, ਤੁਸੀਂ ਕਿਵੇਂ ਕਹੋਗੇ ਬਲਾਕ ਰਹਿ ਗਿਆ? ਬਲਾਕ ਕਿਵੇਂ ਰਹਿ ਗਿਆ ਫਿਰ?
ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਬਲਾਕ ਆ ਜਿਹੜਾ ਤੋੜਿਆ ਤੇ ਆਮ ਆਦਮੀ ਪਾਰਟੀ ਦਾ ਆਪਣਾ ਚੇਅਰਮੈਨ ਹੀ ਕਹਿ ਰਿਹਾ ਜੀ ਮੈਂ ਰਖਾ ਲਿਆ, ਇਹ ਕਿਵੇਂ?
ਦੇਖੋ, ਚੇਅਰਮੈਨ ਨੂੰ ਕਹਿ ਵੀ ਜੇ ਤਾਂ ਤੂੰ, ਜੇ ਨਾ ਰਿਹਾ ਬਲਾਕ ਫਿਰ ਰਿਜ਼ਾਈਨ ਕਰੋਗੇ? ਜੇ ਨਾ ਰਿਹਾ ਬਲਾਕ ਫਿਰ ਰਿਜ਼ਾਈਨ ਕਰੋਗੇ? ਛੱਡੋਗੇ ਪਦਵੀਆਂ? ਅਣਖ ਹੋਗੀ ਮਾੜੀ ਮੋਟੀ ਕਿ ਨਹੀਂ ਹੈਗੀ? ਨਹੀਂ ਹੈਗੀ ਇਹਨਾਂ 'ਚ ਅਣਖ, ਇਹ ਨਹੀਂ ਕਦੇ ਕੁਛ ਵੀ ਕਰਨਗੇ। ਇਹਨਾਂ ਦਾ ਮਸਾਂ ਲੱਭਿਆ, ਜਿਵੇਂ ਭੁੱਖੇ ਨੂੰ ਕੋਈ ਚੀਜ਼ ਲੱਭ ਜਾਂਦੀ ਹੈ।
ਐਮਐਲਏ ਸਾਹਿਬ ਨੂੰ ਲੋਕਾਂ ਨੇ ਇੰਨੀਆਂ ਵੋਟਾਂ ਨਾਲ ਇੱਥੋਂ ਜਿਤਾਇਆ ਜੀ, ਉਹ ਬਿਲਕੁਲ ਚੁੱਪ ਹੈ ਜੀ।
ਉਹ ਕਾਬਲ ਹੀ ਨਹੀਂ ਸੀ ਇਸ ਕੰਮ ਦਾ, ਆਪਾਂ ਗਲਤ ਬੰਦਾ ਚੁਣ ਲਿਆ। ਮੈਂ ਤਾਂ ਵੀ ਨੱਚਣ ਗਾਉਣ ਵਾਲੇ ਬੰਦੇ ਦਾ ਕੰਮ ਨੱਚਣ ਗਾਉਣਾ ਹੁੰਦਾ ਸਟੇਜਾਂ ਤੇ, ਇੱਥੇ ਆ ਕੇ ਥੋੜ੍ਹਾ ਕੰਮ ਕਰਨਾ ਹੁੰਦਾ। ਇਹ ਹਰ ਖੇਤਰ ਅੱਡੋ ਅੱਡੀ ਹੈ। ਜੇ ਤੁਸੀਂ ਗਲਤ ਬੰਦੇ ਨੂੰ ਚੁਣੋਗੇ ਤੇ ਜੇ ਡਰਾਈਵਰ ਜਾਣਦਾ ਨਹੀਂ, ਅਣਜਾਣ ਬੰਦੇ ਨੂੰ ਗੱਡੀ ਫੜਾ ਦਿਓਗੇ, ਐਕਸੀਡੈਂਟ ਹੀ ਕਰੂਗਾ। ਜੇ ਡਰਾਈਵਰ ਨਹੀਂ ਹੈ, ਅਣਜਾਣ ਫੜਾ ਦਿਓਗੇ ਜਾਂ ਸ਼ਰਾਬੀ ਨੂੰ ਫੜਾ ਦਿਓਗੇ ਤਾਂ ਐਕਸੀਡੈਂਟ ਹੀ ਕਰੇਗਾ, ਹੋਰ ਕੀ ਕਰੇਗਾ? ਫਿਰ ਤਾਂ ਲੋਕਾਂ ਨੇ ਗਲਤ ਕੰਮ ਕੀਤਾ ਨਾ, ਪਤਾ ਹੀ ਸੀ ਜਦੋਂ ਆਪਾਂ ਨੂੰ ਵੀ ਨੱਚਣ ਗਾਉਣ ਵਾਲੇ ਕਿਵੇਂ ਕਰ ਦੇਣਗੇ ਸਿਆਣ।